ਬਠਿੰਡਾ, ਮੁਕਤਸਰ, ਫਾਜ਼ਿਲਕਾ, ਜਿੰਨੇ ਵੀ ਲੀਡਰਸ਼ਿਪ ਆ, ਤੁਸੀਂ ਬਲਾਕ ਲੈਵਲ ਤੋਂ ਲੈ ਕੇ ਜ਼ਿਲ੍ਹੇ ਵਾਲੇ, ਸਮਾਪਤੀ ਤੋਂ ਬਾਅਦ ਆਪਾਂ ਮੀਟਿੰਗ ਕਰਾਂਗੇ। ਮੀਟਿੰਗ ਕਰਕੇ ਫੈਸਲਾ ਲਵਾਂਗੇ ਬਈ ਇਸ ਮੋਰਚੇ ਨੂੰ ਕਿਵੇਂ ਚਲਾਉਣਾ। ਜੇ ਤੁਹਾਡੇ 'ਚ ਨਹੀਂ ਤਾਕਤ ਦਿਸਦੀ, ਨਹੀਂ ਜ਼ਿੰਮੇਵਾਰੀ ਦਿਸਦੀ ਵੀ ਅਸੀਂ ਨਹੀਂ ਚਲਾ ਸਕਦੇ, ਅਸੀਂ ਵਿਚਾਰ ਲਾਂਗੇ। ਪਰ ਅਸੀਂ ਡੱਲੇਵਾਲ ਸਾਹਿਬ ਨੂੰ ਮੈਂ ਕਹਿ ਦੂੰਗਾ, ਭਾਈ ਅਸੀਂ ਇੱਥੇ ਬੈਠਦੇ ਹਾਂ, ਤੁਸੀਂ ਚੰਗਾ ਖਨੌਰੀ ਚੱਲੋ, ਐ ਮਾਫ ਨਹੀਂ ਕਰਦੇ ਤੁਹਾਨੂੰ ਵੀ ਇੱਥੇ ਸਰਦੂ। ਤਾਂ ਇਸ ਕਰਕੇ ਜਿੰਨੇ ਲੀਡਰਸ਼ਿਪ ਬੈਠੇ ਹੋ, ਇਹ ਤੇ ਧਿਆਨ ਕਰੋ। ਅੱਜ ਜਿਹੜਾ ਆਪਣਾ ਅਗਲੇ ਐਲਾਨ ਹੋਣ ਵਾਲੇ ਨੇ, ਉਹਨਾਂ ਵੱਲ ਜ਼ਰੂਰ ਧਿਆਨ ਕਰੋ ਕਿ ਜਿਹੜੇ ਬੀਜੇਪੀ ਦੇ ਪੂਰੇ ਭਾਰਤ ਵਿੱਚ ਲੜ ਰਹੇ ਨੇ, ਜਿੱਥੇ ਉਹਨੂੰ ਮੁਸੀਬਤ ਬਣਾਈ ਆ ਹਰੇਕ ਸਟੇਟ ਤੇ। ਆ ਸਾਡੇ ਹਰਿਆਣੇ ਵਾਲੇ ਬੀਜੇਪੀ ਵਾਲੇ ਬੜ੍ਹਕਾਂ ਮਾਰਦੇ ਹੁੰਦੇ ਸੀ ਬਈ ਇਹ ਤਾਂ ਇਕੱਲੇ ਪੰਜਾਬ ਦਾ ਮੋਰਚਾ ਹੈ। ਆ ਚਾਰ ਜੂਨ ਨੂੰ ਪਤਾ ਲੱਗ ਜੂ ਕਿ ਇਕੱਲੇ ਪੰਜਾਬ ਦਾ ਮੋਰਚਾ, ਪਤਾ ਲੱਗ ਜੂ ਤਾਮਿਲਨਾਡੂ, ਕਰਨਾਟਕਾ ਦੇ ਵਿੱਚ, ਮਹਾਰਾਸ਼ਟਰ ਦੇ ਵਿੱਚ ਬਈ ਇਹ ਇਕੱਲੇ ਪੰਜਾਬ ਦਾ। ਸਾਡੇ ਇਸ ਮੋਰਚੇ ਨੇ ਪੂਰੇ ਭਾਰਤ ਦੇ ਕਿਸਾਨ ਆਏ ਨੇ। ਅੱਜ ਵੀ ਆਪਣੇ ਖਨੌਰੀ, ਸ਼ੰਭੂ ਤੇ ਕਰਨਾਟਕਾ, ਤਾਮਿਲਨਾਡੂ, ਮਹਾਰਾਸ਼ਟਰ ਵਾਲੇ, ਯੂਪੀ ਵਾਲੇ ਸਾਰੀ ਆਗੂ ਲੀਡਰਸ਼ਿਪ ਹੈ ਜਿਹੜੀ ਅੱਜ ਉੱਥੇ ਆਈ ਹੈ। ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਚਾਰ ਜੂਨ ਨੂੰ ਰਿਜ਼ਲਟ ਆਉਣਾ। ਅਸੀਂ ਉਹ ਨਹੀਂ ਦੇਖਦੇ ਵੀ ਕਿਹਦੀ ਸਰਕਾਰ ਆਉਣੀ ਹੈ, ਕਿਹਦੀ ਜਾਣੀ ਹੈ। ਅਸੀਂ ਵੇਖਦੇ ਹਾਂ ਕਿ ਜਿਹੜੀਆਂ ਮੰਗਾਂ ਛੱਡੀਆਂ ਪਿੱਛੇ, ਇਹਨੂੰ ਲਾਗੂ ਕਰਾਉਣ ਦੀ ਖਾਤਰ ਜਿਹੜਾ ਆਪਣਾ ਨਾਅਰਾ ਦਿੱਤਾ ਕਿ ਅਸੀਂ ਦਿੱਲੀ ਜਾਵਾਂਗੇ, ਅੱਜ ਵੀ ਭਰਾਵੋ ਆਪਾਂ ਸਟੈਂਡ ਕਰਦੇ ਆ। ਚਾਰ ਜੂਨ ਨੂੰ ਸਰਕਾਰ ਬਣ ਜਾਣੀ ਹੈ ਤੇ ਪੰਜ ਤਰੀਕ ਨੂੰ ਆਪਾਂ ਇੱਥੇ ਮੀਟਿੰਗ ਕਰਕੇ ਅੱਗੇ ਦਿੱਲੀ ਨੂੰ ਤੁਰਨਾ ਹੈ, ਇਹ ਧਿਆਨ ਕਰਿਓ। ਦਿੱਲੀ ਨੂੰ ਤੁਰਨਾ ਹੈ ਤੇ ਦਿੱਲੀ ਨੂੰ ਤੁਰਿਆ ਫੇਰ ਜਾਣਾ ਹੈ ਕਿ ਜਿਵੇਂ ਅਸੀਂ ਤੇਰਾਂ ਫਰਵਰੀ ਨੂੰ ਘਰੋਂ ਟਰੈਕ ਟਰਾਲੀਆਂ ਲੈ ਕੇ ਤੁਰੇ ਸੀ, ਜਿਹੜੇ ਪਿੰਡੋਂ ਇੱਕ ਟਰੈਕ ਟਰਾਲੀ ਆਈ ਹੈ, ਅਸੀਂ ਕਹਿੰਦੇ ਵੀ ਉੱਥੋਂ ਦੋ ਲੈ ਕੇ ਆਓ, ਜਿਹੜੇ ਦੋ ਲੈ ਕੇ ਆਏ ਚਾਰ ਲੈ ਕੇ ਆਉਣ। ਸਾਡਾ ਉਹ ਮੋਰਚਾ ਦੋ ਜੂਨ ਨੂੰ ਕੁਝ ਜਥੇਬੰਦੀਆਂ ਨੇ ਐਲਾਨ ਕਰਿਆ ਕਿ ਦੋ ਜੂਨ ਨੂੰ ਅਸੀਂ ਪੰਜਾਬ ਦੇ ਵਿੱਚੋਂ ਟਰੈਕ ਟਰਾਲੀਆਂ ਦੇ ਜਥੇ ਤੋਰਾਂਗੇ। ਪਰ ਮਾੜੀ ਗੱਲ ਇਹ ਆ, ਸਾਡੇ ਜਿਹੜੇ ਬੈਠੇ ਨੇ, ਅਸੀਂ ਵੀਹ ਤਰੀਕ ਨੂੰ ਕਹਿ ਛੱਡਿਆ, ਕਿਸੇ ਨੇ ਉੱਨੀ ਨੂੰ ਕਹਿ ਛੱਡਿਆ, ਤਾਂ ਭਰਾਵੋ ਉੱਨੀ ਕਹੋ ਜਿੰਨੀ ਪੂਰੀ ਹੋ ਸਕੇ। ਤਾਂ ਆਪਾਂ ਖਨੌਰੀ ਬਾਰਡਰ ਤੇ ਜਾਣਾ, ਡੱਬਵਾਲੀ ਤੇ ਜਾਣਾ, ਸ਼ੰਭੂ ਤੇ ਜਾਣਾ, ਪੂਰੇ ਟਰੈਕਟਰ ਟਰਾਲੀਆਂ ਪਿੰਡਾਂ ਦੇ ਵਿੱਚੋਂ ਜਿਹੜਾ ਹਜੇ ਵੀ ਪਿੰਡ ਗਏ ਹਾਜ਼ਰਾ ਨਹੀਂ ਟਰੈਕਟਰ ਟਰਾਲੀਆਂ ਲੈ ਕੇ ਗਏ, ਉਹ ਲੀਡਰਸ਼ਿਪ ਦੀ ਜ਼ਿੰਮੇਵਾਰੀ ਬਣਦੀ ਆ ਉਸ ਪਿੰਡ ਨੂੰ ਲੈ ਕੇ ਟਰੈਕਟਰ ਟਰਾਲੀਆਂ ਤੋਰ ਕੇ। ਮੈਨੂੰ ਲੱਗਦਾ ਜਦੋਂ ਆ ਪੂਰੀ ਤਸਵੀਰ ਉਸ ਪਿੰਡ ਦੇ ਜਾ ਕੇ ਰੱਖ ਦਿਓਗੇ ਕਿ ਐਸ ਮੰਗਾਂ ਨੂੰ ਲੈ ਕੇ ਤੁਰੇ ਸੀ, ਆਹ ਕੁਛ ਹੁਣ ਤੱਕ ਹੋਇਆ ਤੇ ਮੰਗਾਂ ਉੱਥੇ ਖੜੀਆਂ ਨੇ, ਮਨਾਉਣੀਆਂ ਚਾਹੀਦੀਆਂ ਕਿ ਨਹੀਂ, ਤਾਂ ਸਾਰੇ ਹੱਥ ਖੜੇ ਕਰਕੇ ਫੈਸਲਾ ਕਹਿਣਗੇ ਵੀ ਮਨਾਉਣੀਆਂ ਚਾਹੀਦੀਆਂ। ਤਾਂ ਪਰ ਮਨਾਉਣੀਆਂ ਚਾਹੀਦੀਆਂ, ਕਰੋ ਤਿਆਰੀ। ਸਮਾਂ ਜਿਹੜੇ ਆਪਾਂ ਨੂੰ ਕਹਿੰਦੇ ਸੀ ਵੀ ਦੋ ਮਹੀਨੇ ਬੈਠਣ ਨਾਲ ਕੀ ਹੋਣਾ ਹੈ, ਭਰਾਵੋ ਦੋ ਮਹੀਨਿਆਂ ਨਾਲ ਬੈਠਣ ਦੇ ਨਾਲ ਉਹਨਾਂ ਦੀ ਅੰਦਰਲੀਆਂ ਗੱਲਾਂ, ਜਿਹੜਾ ਉਹਨਾਂ ਦੇ ਅੰਦਰ ਸਾਡੇ ਖਿਲਾਫ ਬਹੁਤ ਵਿਰੋਧ ਭਰਿਆ ਹੋਇਆ ਸੀ, ਉਹਨਾਂ ਨੇ ਕੱਢਿਆ ਸਾਡੇ ਖਿਲਾਫ। ਹੰਸਰਾਜ ਨੇ ਕੱਢਿਆ, ਕਹਿੰਦਾ ਮੈਂ ਤਾਂ ਫਕੀਰ ਆ, ਮੈਨੂੰ ਤਾਂ ਜਾਣ ਨਹੀਂ ਦਿੰਦੇ। ਉਹਨੇ ਮੰਨ ਲਿਆ। ਜਿਵੇਂ ਆਪਾਂ ਕਹਿੰਦਾ ਕਹਿੰਦਾ ਤਾਂ ਜੀ ਚੰਡੇਲਾਂ ਵਾਂਗੂ ਮੰਗਰ ਪੈ ਜਾਂਦੇ ਆ ਮੇਰੇ ਤਾਂ, ਮੈਨੂੰ ਤਾਂ ਤੁਰਨ ਹੀ ਨਹੀਂ ਦਿੰਦੇ। ਤੇ ਫਿਰ ਧਮਕੀ ਜੀ ਮਾਰੀ, ਜਿਵੇਂ ਉਹ ਕੁੱਤਾ ਪੂਛ ਨਹੀਂ ਲੈਂਦਾ ਚੱਡਿਆਂ 'ਚ ਭੱਜਿਆ ਜਾਂਦਾ, ਕਹਿੰਦਾ ਫਿਰ ਦੇਖਾਂਗੇ ਇਹਨੂੰ ਦੋ ਤਰੀਕ ਨੂੰ ਸਾਡੇ ਕੋਲੇ ਆ ਜਾਣਗੇ। ਤਾਂ ਭਰਾਵੋ ਅਸੀਂ ਵੀ ਫੈਸਲਾ ਕਰਿਆ ਵੀ ਕੋਈ ਗੱਲ ਨਹੀਂ, ਹੁਣ ਵੀ ਤੇਰੀ ਸਰਕਾਰ ਹੈ, ਫਿਰ ਦੋ ਤਰੀਕਾਂ ਦੇ ਵਾਸਤੇ ਲੈਣਾ, ਹੁਣ ਹੀ ਵੇਖ ਲੈ ਜਿਹੜਾ ਕੁਝ ਦੇਖਣਾ, ਜੇ ਤੇਰੀ ਤਾਕਤ ਹੈ ਹੁਣ ਵੇਖ ਲੈ। ਤਾਂ ਐਵੇਂ ਜ਼ਿਕਰ ਜਿਹੜਾ ਲੁਧਿਆਣੇ ਤੋਂ ਉਹ ਨਾ ਕਾਂਗਰਸੀ ਰਿਹਾ, ਨਾ ਅਕਾਲੀ ਰਿਹਾ, ਨਾ ਆਪ ਵਾਲਾ ਰਿਹਾ, ਉਹ ਬੜੀਆਂ ਫੜਾ ਮਾਰਦਾ। ਉਹ ਕਹਿੰਦਾ ਸਾਰੀ ਲੀਡਰਸ਼ਿਪ ਨੂੰ ਆ ਢਾਈ ਸੌ ਬੰਦਾ ਹੈ, ਇਹ ਸਾਰਾ ਹੀ ਢਾਈ ਸੌ ਬੰਦਾ ਹੈ, ਇਹਨੂੰ ਲੋਟ ਕਰਾਂਗੇ ਤਾਂ ਇਹਨਾਂ ਨੂੰ ਭੱਜਿਆਂ ਨੂੰ ਥਾਂ ਨਹੀਂ ਥਿਆਉਣਾ। ਉਹਨੇ ਕਿੱਡਾ ਵੱਡਾ ਬਿਆਨ ਦਿੱਤਾ। ਸਰਕਾਰ ਨੂੰ, ਚੋਣ ਕਮਿਸ਼ਨ ਨੂੰ ਤੁਰਤ ਤੇ ਐਕਸ਼ਨ ਲੈਣਾ ਚਾਹੀਦਾ ਸੀ। ਅਸੀਂ ਕਹਿੰਦੇ ਪੂਰੇ ਭਾਰਤ ਚ ਆ ਮੋਰਚੇ ਨੇ ਸਾਡਾ ਭਾਈਚਾਰਾ ਕਾਇਮ ਕੀਤਾ, ਸਾਡੀ ਦੋਸਤੀ ਵਧਾਈ, ਤੇ ਉਹ ਪੰਜਾਬ ਵਾਲਿਆਂ ਨੂੰ ਕਹਿੰਦਾ ਹੁਣ ਫੈਸਲਾ ਤੁਸੀਂ ਕਰਨਾ ਕਿ ਪੰਜਾਬ 'ਚ ਰਹਿਣਾ ਹੈ ਕਦੇ ਵਿਰੋਧੀਆਂ ਨੂੰ ਰਹਿਣ ਦੇਣਾ। ਤਾਂ ਸਾਡੇ ਪਾਸੇ ਕਿੱਧਰ ਦੀ ਜ਼ਹਿਰ ਆ ਜਿਹੜੀ ਘੋਲ ਰਹੇ ਆ। ਤਾਂ ਭਰਾਵੋ ਆਪਾਂ ਨੂੰ ਤਾਂ ਇਹ ਸਾਰੀਆਂ ਜ਼ਹਿਰ ਨੂੰ ਮਿਟਾਉਣ ਵਾਸਤੇ, ਮੰਗਾਂ ਵੱਲ ਧਿਆਨ ਲਿਆਉਣ ਵਾਸਤੇ ਹਰੇਕ ਪਿੰਡਾਂ ਦੇ ਵਿੱਚੋਂ ਸੈਂਕੜਿਆਂ ਦੀ ਗਿਣਤੀ 'ਚ ਤੁਰਨਾ ਪੈਣਾ। ਅਸੀਂ ਇੱਥੇ ਮੰਨ ਲੈਂਦੇ ਹਾਂ, ਪਿੰਡ ਦੇ ਵਿੱਚ ਜਾ ਕੇ ਅਸੀਂ ਕਹਿੰਦੇ ਸਾਡਾ ਪਿੰਡ ਨਹੀਂ ਮੰਨਦਾ। ਵਰਕਰਾਂ ਨੂੰ ਬੇਨਤੀ ਹੈ ਕਿ ਆਪ ਦੀ ਗੱਲ ਲਿਜਾਓ। ਮੈਨੂੰ ਲੱਗਦਾ ਕਿ ਕੋਈ ਪਿੰਡ ਸਾਡੇ ਪਿੰਡਾਂ 'ਚੋਂ ਟਰੈਕਟਰ ਟਰਾਲੀਆਂ ਲੈ ਕੇ ਨਾ ਆਵੇ।
ਤਾਂ ਇਸ ਕਰਕੇ ਅਸੀਂ ਅਠਾਈ ਤਰੀਕ ਨੂੰ ਪੂਰੇ ਦੋਨੇ ਫੋਰਮਾਂ ਵੱਲੋਂ ਅਠਾਈ ਤਰੀਕ ਨੂੰ ਐਲਾਨ ਹੋ ਗਿਆ ਕਿ ਅਸੀਂ ਬੀਜੇਪੀ ਦੇ ਜਿਹੜੇ ਇਲੈਕਸ਼ਨ ਲੜਦੇ ਨੇ, ਜਿਹੜੇ ਇਹਨਾਂ ਦੇ ਅਹੁਦੇਦਾਰ ਹੈ, ਇਹਨਾਂ ਦੇ ਘਰਾਂ ਦਾ ਘਿਰਾਓ ਕਰਾਂਗੇ। ਅਠਾਈ ਨੂੰ ਜਿਹੜਾ ਇਹਨਾਂ ਨੇ ਬਿਆਨ ਦਿੱਤਾ, ਜਿਹੜਾ ਕਹਿੰਦਾ ਦੋ ਨੂੰ ਵੇਖਾਂਗੇ, ਅਸੀਂ ਤਾਂ ਅਠਾਈ ਨੂੰ ਦੇਖਾਂਗੇ। ਅਸੀਂ ਤੁਹਾਡੇ ਘਰਾਂ ਵੱਲ ਆ ਰਹੇ ਹਾਂ,
ਸਤਿ ਸ੍ਰੀ ਅਕਾਲ।
ਤੁਸੀਂ ਭੁਲੇਖੇ 'ਚ ਨਾ ਰਹੋ, ਤੁਸੀਂ ਆਪਦੀ ਤਾਕਤ ਇਕੱਠੀ ਕਰ ਲਿਓ, ਜਿੰਨੀ ਫੋਰਸ ਲੈਣੀ ਆ ਸੈਂਟਰ ਤੋਂ ਲੈ ਲਿਓ। ਅਠਾਈ ਤਰੀਕ ਨੂੰ ਤੁਹਾਡੇ ਘਰਾਂ 'ਚ ਅਸੀਂ ਆਵਾਂਗੇ, ਹਜ਼ਾਰਾਂ ਦੀ ਗਿਣਤੀ 'ਚ ਆਵਾਂਗੇ। ਇਹ ਆਪਣਾ ਅੱਜ ਐਲਾਨ ਹੋਇਆ ਹੈ। ਤਾਂ ਭਰਾਵੋ, ਆਪਾਂ ਵੀ ਅੱਡੋ ਅੱਡੀ ਸਾਰੇ ਜ਼ਿਲ੍ਹਿਆਂ ਨੇ ਅਸੀਂ ਪ੍ਰੋਗਰਾਮ ਬਣਾ ਕੇ ਦੇਵਾਂਗੇ ਕਿ ਕਿਹੜੇ ਮੰਤਰੀ ਦੇ ਕਿਹੜੇ ਘਰੇ ਕਿਹਦੇ ਜਾਣਾ, ਉਹਦੀ ਹਜ਼ਾਰਾਂ ਦੀ ਗਿਣਤੀ 'ਚ ਤੁਸੀਂ ਵਿਉਂਤਬੰਦੀ ਜ਼ਿਲ੍ਹੇ ਲੈਵਲ ਤੇ ਬਣਾਵਾਂਗੇ। ਇਸ ਜ਼ਿੰਮੇਵਾਰੀ ਨੂੰ ਪੂਰੇ ਪੱਧਰ ਤੇ ਲੈ ਕੇ ਜਾਣਾ। ਤੀਜਾ ਹੈਗਾ ਆਪਣਾ ਕਿ ਪ੍ਰਧਾਨ ਮੰਤਰੀ ਆ ਰਿਹਾ ਪੰਜਾਬ ਦੇ ਵਿੱਚ। ਆਪਾਂ ਨੂੰ ਮੀਡੀਆ ਰਾਹੀਂ ਪਤਾ ਲੱਗਿਆ ਕਿ ਪੰਜਾਬ ਦੇ ਵਿੱਚ ਤਿੰਨ ਥਾਈਂ ਆ ਰਿਹਾ ਹੈ। ਤਾਂ ਉਸ ਤੋਂ ਸਵਾਲ ਪੁੱਛਣ ਲਈ ਜਿਹੜੇ ਤੁਸੀਂ ਐਮਪੀਆਂ ਤੋਂ ਪੁੱਛਿਆ, ਇਹਨਾਂ ਤੇ ਮੰਤਰੀਆਂ ਤੋਂ ਪੁੱਛਿਆ, ਆਪਾਂ ਨੂੰ ਇਹੀ ਜਵਾਬ ਦਿੰਦੇ ਰਹੇ ਨੇ ਕਿ ਸਾਡੇ ਨਹੀਂ ਵਾਸਤੇ ਤਾਂ ਲੀਡਰਸ਼ਿਪ ਤਾਹਾਂ ਵਾਲੀ ਦੱਸੂ ਸਾਨੂੰ। ਆਪਾਂ ਕਹੇ ਠੀਕ ਹੈ, ਹੁਣ ਪ੍ਰਧਾਨ ਮੰਤਰੀ ਤੋਂ ਤਾਹਾਂ ਤਾਂ ਕੋਈ ਨਹੀਂ, ਇਹਨਾਂ ਦਾ ਪ੍ਰਧਾਨ ਮੰਤਰੀ ਆ ਰਿਹਾ ਬੀਜੇਪੀ ਦਾ, ਉਹਨੇ ਪੂਰੇ ਭਾਰਤ ਦਾ ਪ੍ਰਧਾਨ ਮੰਤਰੀ ਨਹੀਂ ਮੰਨਿਆ, ਉਹਨੇ ਇਹ ਮੰਨਿਆ ਮੈਂ ਬੀਜੇਪੀ ਦਾ ਪ੍ਰਧਾਨ ਆ। ਆਪਾਂ ਮੰਨ ਰਹੇ ਸਾਡੇ ਭਾਰਤ ਦਾ ਪ੍ਰਧਾਨ ਮੰਤਰੀ ਹੈ, ਪਰ ਉਹਨੇ ਪ੍ਰਚਾਰ, ਉਹਨੇ ਜਿੰਨੇ ਗੱਲ ਕੀਤੀ ਬੀਜੇਪੀ ਲਈ ਕੀਤੀ। ਦੂਜੀ ਜਿਹੜਾ ਕਹਿੰਦਾ ਮੈਂ ਮਨ ਦੀ ਬਾਤ ਕੀਤੀ, ਭਰਾਵੋ ਆਪਦੀ ਮਨ ਦੀ ਬਾਤ ਤਾਂ ਤੂੰ ਦੱਸਤੀ, ਪਰ ਆ ਲੋਕਾਂ ਦੇ ਮਨ ਦੀ ਗੱਲ ਕਿਤੇ ਸੁਣੀ ਹੈ ਸਾਤੋਂ? ਦਸ ਸਾਲਾਂ ਦੇ ਵਿੱਚ ਕਿਸੇ ਵੀ ਕਿਸਾਨ ਜਥੇਬੰਦੀ ਨਾਲ, ਕਿਸੇ ਮਜ਼ਦੂਰ ਜਥੇਬੰਦੀ ਨਾਲ, ਮੁਲਾਜ਼ਮ ਜਥੇਬੰਦੀ ਨਾਲ ਇੱਕ ਵੀ ਮੀਟਿੰਗ ਨਹੀਂ ਹੋਣੀ ਜੇ ਕਿਸੇ ਨਾਲ ਇਹਨੇ ਮੀਟਿੰਗ ਕੀਤੀ ਹੋ। ਆਪਦੀ ਗੱਲ, ਆਪਦਾ ਪ੍ਰਚਾਰ ਥੋਪਣ ਦੀ ਕੋਸ਼ਿਸ਼ ਕੀਤੀ ਹੈ, ਸੁਣਨ ਦੀ ਖੇਚਲ ਨਹੀਂ ਕੀਤੀ। ਸੁਣਨ ਵਾਲੇ ਜਿਹੜੇ ਕੋਸ਼ਿਸ਼ ਕਰ ਰਹੇ ਵੀ ਸਾਡੀ ਗੱਲ ਸੁਣ ਲਓ, ਉਹਨੂੰ ਦਬਾਉਣ ਦੀ ਕੋਸ਼ਿਸ਼ ਕੀਤੀ ਆ। ਭਾਵੇਂ ਉਹ ਮਣੀਪੁਰ ਦੀ ਘਟਨਾ ਹੋਵੇ, ਭਾਵੇਂ ਸਾਡੇ ਉਹ ਖਿਡਾਰੀਆਂ ਦੀ ਘਟਨਾ ਹੋਵੇ, ਭਾਵੇਂ ਸਾਡੇ ਅੰਦੋਲਨ ਨਾਲ ਜੋੜ ਕੇ ਕਿਸਾਨਾਂ ਦੀ ਹੋਵੇ, ਭਾਵੇਂ ਮਜ਼ਦੂਰਾਂ ਦੀ ਹੋਵੇ, ਇਹਨਾਂ ਨੇ ਹਰੇਕ ਤੇ ਲਾਠੀ ਚਾਰਜ, ਗੋਲੀਆਂ ਚਲਾਈਆਂ ਨੇ। ਇਸ ਗੱਲਾਂ ਦਾ ਜਵਾਬ ਪੁੱਛਣ ਲਈ ਆਪਾਂ ਨੂੰ ਤੜਕੇ ਦੀ ਇੰਟੈਲੀਜੈਂਸੀ ਵਾਲੇ ਪੁੱਛ ਰਹੇ ਨੇ, ਤੁਸੀਂ ਕਿੱਥੇ ਘੇਰੋਗੇ? ਅਸੀਂ ਸਾਫ਼ ਕਰਦੇ ਹਾਂ, ਘੇਰਨਾ ਨਹੀਂ, ਅਸੀਂ ਜਾਵਾਂਗੇ ਬਾਰਾਂ ਮੰਗਾਂ ਦਾ ਸਵਾਲ ਪੁੱਛਣ ਬਈ ਥੱਲੜੀ ਤੇਰੀ ਲੀਡਰਸ਼ਿਪ ਕਮਜ਼ੋਰ ਲੀਡਰਸ਼ਿਪ ਹੈ, ਸਾਡੇ ਕਿਸਾਨਾਂ ਦਾ ਜਵਾਬ ਨਹੀਂ ਦੇ ਸਕੇ। ਭੱਜਣਾ ਸਾਡੇ ਕਿਸਾਨਾਂ ਨੂੰ ਚਾਹੀਦਾ ਸੀ, ਭੱਜੇ ਤੇਰੇ ਜਿਹੜੇ ਉਮੀਦਵਾਰ ਆ ਕਿਸਾਨਾਂ ਤੋਂ ਡਰਦੇ ਛੱਡ ਕੇ ਮੈਦਾਨ ਉਹ ਭੱਜੇ ਨੇ। ਤਾਂ ਐਵੇਂ ਜ਼ਿਕਰ ਸ਼ੁਰੂਆਤ ਮੈਨੂੰ ਇਹ ਲੱਗਦਾ ਵੀ ਪਹਿਲਾਂ ਉਹਨਾਂ ਦੀ ਜਿਹੜੀ ਰੈਲੀ ਹੈ ਪਟਿਆਲੇ ਦੇ ਵਿੱਚ, ਪਟਿਆਲੇ ਦੇ ਵਿੱਚ ਲੜ ਕੌਣ ਰਿਹਾ? ਉਸ ਘਰਾਣੇ ਚੋਂ, ਕੈਪਟਨ ਦੇ ਘਰਾਣੇ ਚੋਂ, ਜਿਹਨੇ ਸਾਡਾ ਇੱਕ ਕਿਸਾਨ ਸ਼ਹੀਦ ਕੀਤਾ। ਉਹਦੇ ਵੀ ਪਟਿਆਲਾ ਸੀਲ ਕੀਤਾ ਕਿ ਕਿਸੇ ਵੀ ਕਿਸਾਨ ਜਥੇਬੰਦੀ ਨੂੰ ਅਸੀਂ ਇੱਥੇ ਆਪਦੇ ਮਹਿਲ ਨੇੜੇ ਨਹੀਂ ਆਉਣ ਦੇਵਾਂਗੇ। ਭਰਾਵੋ, ਬਥੇਰੇ ਰੋਕੇ, ਬਥੇਰੇ ਥਾਣਿਆਂ 'ਚ ਲੈ ਕੇ ਗਏ, ਪਰ ਉਹਦੇ ਬਾਹਰ ਮੂਹਰੇ ਜਾ ਕੇ ਆਪਾਂ ਬੈਠੇ ਸੀ। ਤਾਂ ਪ੍ਰਸ਼ਾਸਨ ਕਹਿੰਦਾ ਵੀ ਤੁਸੀਂ ਤਿੰਨ ਸੌ ਮੀਟਰ ਤੋਂ ਤਾਂ ਪਿੱਛੇ ਹਟ ਜਾਓ, ਤੁਸੀਂ ਗੇਟ ਤੋਂ ਤਾਂ ਪਿੱਛੇ ਹਟ ਜਾਓ। ਅਸੀਂ ਆਖਿਆ ਤੁਸੀਂ ਤਾਂ ਹਜ਼ਾਰ ਦੋ ਹਜ਼ਾਰ ਮੀਟਰ ਤੇ ਨਾਕੇ ਲਾਏ ਸੀ, ਰੋਕ ਲਏ, ਨਹੀਂ ਰੁਕੇ ਕਿਸਾਨ। ਤਾਂ ਭਰਾਵੋ ਫਿਰ ਰੁਕੇ ਨਹੀਂ ਤਾਂ ਤੇਰੇ ਬਾਰ 'ਚ ਬੈਠੇ ਆ, ਜਾਂ ਤਾਂ ਸਾਡੇ ਇਸ ਪਰਿਵਾਰ ਦਾ ਮਸਲਾ ਹੱਲ ਕਰ, ਨਹੀਂ ਬੈਠਾਂਗੇ। ਤਾਂ ਉਹਦੀ ਸਿੱਟ ਬਣੀ, ਸਿੱਟ ਬਣ ਕੇ ਕਹਿੰਦੇ ਵੀ ਜਿਹੜੇ ਬਾਹਰ ਰਹਿ ਗਏ, ਜਿਵੇਂ ਆਪਣੇ ਤੇ ਕੋਈ ਘਟਨਾ ਹੋਵੇ ਲੀਡਰਸ਼ਿਪ ਤੇ ਪਰਚਾ ਹੋ ਜਾਂਦਾ ਹੈ। ਅਸੀਂ ਕਿਹਾ ਵੀ ਜਿਹੜੀ ਸਾਰੀ ਇਹਦੀ ਮੁੱਖ ਦੋਸ਼ੀ ਆ ਉਹ ਰਾਣੀ ਬਣਦੀ ਹੈ, ਉਹ ਤੇ ਪਰਚਾ ਇੱਕ ਸੌ ਵੀਹ ਵੀ ਲਾ ਕੇ ਸ਼ਾਮਲ ਕਰੋ ਜਿਹੜੇ ਰਹਿ ਗਏ। ਉਹ ਸਿੱਟ ਬਣ ਗਈ ਹੈ, ਤੋਰ ਲਿਆ ਉਧਰ ਨੂੰ। ਤੇ ਜਿਹੜਾ ਕਹਿੰਦਾ ਸੀ ਵੀ ਪਰਿਵਾਰ ਨੂੰ ਕੋਈ ਮੁਆਵਜ਼ਾ ਨਹੀਂ ਬਣਦਾ, ਪੰਜਾਬ ਸਰਕਾਰ ਵਾਲੇ ਕਹਿੰਦੇ ਜੀ ਅਸੀਂ ਨਹੀਂ ਦੇ ਸਕਦੇ, ਤੁਸੀਂ ਤਾਂ ਪਰਚਾ ਕਰਾ ਰਹੇ ਹੋ। ਅਸੀਂ ਆਖਿਆ ਪਰਚਾ ਵੀ ਕਰਾਵਾਂਗੇ, ਇਸ ਪਰਿਵਾਰ ਦੀ ਮਦਦ ਜਿੰਨੀ ਕਰ ਸਕਦੇ ਹੋ ਵੀ ਕਰਾਵਾਂਗੇ। ਦੂਜੇ ਦਿਨ ਜਿਹੜੀ ਰਾਤ ਨੂੰ ਗੱਲ ਚੱਲਦੀ ਰਹੀ, ਅਸੀਂ ਤਿੰਨ ਲੱਖ ਦੇ ਦਿਆਂਗੇ ਜੀ, ਅਸੀਂ ਪੰਜ ਦੇ ਦਿਆਂਗੇ। ਭਰਾਵੋ ਪਹਿਲੀ ਵਾਰ ਹੈ ਤਾਂ ਉਸ ਪਰਿਵਾਰ ਨੂੰ ਪੱਚੀ ਲੱਖ ਰੁਪਈਆ ਆਪਾਂ ਦਵਾ ਕੇ ਆਏ ਹਾਂ। ਵੀਹ ਲੱਖ ਰੁਪਈਆ ਉਹਨਾਂ ਨੂੰ ਮਿਲ ਗਿਆ, ਪੰਜ ਲੱਖ ਰੁਪਈਏ ਦਾ ਜਿਹੜਾ ਚੈੱਕ ਹੈ ਉਹ ਪੰਜ ਤਰੀਕ ਨੂੰ ਮਿਲ ਜਾਣਾ। ਦੋਸ਼ੀ ਤੇ ਸਿੱਟ ਬਣ ਗਈ ਹੈ ਕਿ ਉਹ ਤੇ ਕਾਰਵਾਈ ਕਰਕੇ ਚਾਰ ਹਫ਼ਤਿਆਂ ਦਾ ਟਾਈਮ ਬਾਉਂਡ ਕੀਤਾ ਵੀ ਇਹ ਤੇ ਕਾਰਵਾਈ ਕਰੋ, ਅਗਰ ਨਹੀਂ ਕਰਦੇ ਸਾਨੂੰ ਨਹੀਂ ਰਾਣੀ ਜਿੱਤੇ ਹਾਰੇ ਤਾਂ ਇੱਕ ਮਹੀਨੇ ਤੋਂ ਬਾਅਦ ਇਹਦੇ ਘਰ ਮੂਹਰੇ ਫੇਰ ਆਵਾਂਗੇ। ਤਾਂ ਆਪਾਂ ਉਹ ਕਰਕੇ ਜਿਹੜੀ ਉਸ ਕਿਸਾਨ ਦਾ ਸੰਸਕਾਰ ਕੀਤਾ ਸੀ। ਤਾਂ ਐਵੇਂ ਆਉਣ ਵਾਲੇ ਦਿਨਾਂ ਦੇ ਵਿੱਚ ਪ੍ਰਧਾਨ ਮੰਤਰੀ ਦਾ ਐਲਾਨ ਭਰਾਵੋ ਛੋਟਾ ਨਹੀਂ, ਪੂਰੇ ਪੰਜਾਬ ਦੇ ਵਿੱਚੋਂ ਆਪਾਂ ਨੂੰ ਬੱਸਾਂ ਭਰ ਕੇ, ਟਰੱਕ ਭਰ ਕੇ ਉਸ ਰੈਲੀ ਦੇ ਵਿੱਚ ਜਾਵਾਂਗੇ, ਸਵਾਲ ਕਰਾਂਗੇ ਕਿ ਜਵਾਬ ਦੇ ਦੇ ਪ੍ਰਧਾਨ ਮੰਤਰੀ, ਜੇ ਨਹੀਂ ਜਵਾਬ ਦਿੰਦਾ ਫਿਰ ਰੋਕੋਗੇ ਤੁਸੀਂ।
ਫਿਰ ਅਸੀਂ ਨਹੀਂ ਰੋਕਦੇ। ਤਾਂ ਇਹ ਧਿਆਨ ਕਰਿਓ ਪੂਰੇ ਪੰਜਾਬ ਦੀ ਲੀਡਰਸ਼ਿਪ ਨੂੰ, ਆ ਇਹਨਾਂ ਨੇ ਨਵੀਂ ਰੀਤ ਚਲਾਈ ਹੈ, ਉਸ ਰੀਤ ਨੂੰ ਆਪਾਂ ਤੋੜਨਾ ਕਿ ਕਿਸਾਨ ਦੇ ਘਰੇ ਪੰਜ ਚਾਰ ਪੁਲਿਸ ਵਾਲੇ ਭੇਜਤੇ, ਘਰੇ ਬਹਿ ਗਏ ਜਾ ਕੇ ਤੇ ਘਰੇ ਫੋਟੋ ਪਾਤੀ ਜੀ ਫਲਾਨਾ ਆਗੂ, ਘਰੇ ਨਜ਼ਰਬੰਦ ਕਰ ਲਿਆ। ਭਰਾਵੋ, ਇਹ ਪਾਕਿਸਤਾਨ ਦੇ ਵਿੱਚ ਚੱਲਦੀ ਹੈ। ਪਹਿਲੀ ਗੱਲ ਤਾਂ ਕਿਸੇ ਵੀ ਆਗੂ ਨੇ ਘਰੇ ਨਹੀਂ ਪੈਣਾ, ਗ੍ਰਿਫਤਾਰ ਨਹੀਂ ਹੋਣਾ। ਜੇ ਕਿਤੇ ਭੁਲੇਖੇ ਦੇ ਨਾਲ ਕਿਸੇ ਆਗੂ ਦਾ ਘਰ ਸੀਲ ਕਰਦੇ ਆ, ਬੈਠਦੇ ਆ, ਤਾਂ ਪਹਿਲੀ ਗੱਲ ਉਹਨੂੰ ਨਾ ਪਾਣੀ, ਨਾ ਚਾਹ, ਨਾ ਰੋਟੀ ਕਿਸੇ ਨੂੰ ਨਹੀਂ ਪਿਆਉਣੀ। ਅਸੀਂ ਸੋਫਾ ਸੈੱਟ ਤੇ ਬਹਾ ਦਿੰਨੇ ਆ, ਆਏ ਸਾਨੂੰ ਫੜਨਾ, ਉਹ ਬੈਠਣ ਬਾਹਰ, ਬਾਹਰ ਬਹਿ ਜਾਣ ਤੇ ਬਾਹਰ ਸਾਡੇ ਪਿੰਡ ਦੇ ਆਗੂਆਂ ਦੀ ਜ਼ਿੰਮੇਵਾਰੀ ਬਣਦੀ ਹੈ, ਸਾਰਾ ਪਿੰਡ ਆ ਜਾਓ, ਕਿੰਨੀ ਕੁ ਫੋਰਸ ਲਾ ਦੇਣਗੇ ਉਹਨੂੰ, ਛਡਾ ਕੇ ਉਸ ਵੱਲ ਲੈ ਕੇ ਜਾਵਾਂਗੇ ਜਿਹੜਾ ਆਪਾਂ ਪ੍ਰੋਗਰਾਮ ਕਰਾਂਗੇ। ਕਿਸੇ ਵੀ ਆਗੂ ਨੇ, ਕਿਉਂਕਿ ਮੇਰੇ ਨਾਲ ਹੋਈ ਆ, ਸਾਨੂੰ ਵੀ ਨਜ਼ਰਬੰਦ ਕੀਤਾ ਸੀ, ਪੂਰੀ ਜ਼ਿਲ੍ਹੇ ਦੀ ਫੋਰਸ ਲਾ ਕੇ, ਐਸਐਸਪੀ ਡੀਐਸਪੀ ਲਾ ਕੇ ਆਪਣਾ ਘਰ ਬੰਦ ਕੀਤਾ, ਪਰ ਅਸੀਂ ਘਰੋਂ ਬਾਹਰ ਇਹਨਾਂ ਨੂੰ ਜਿਹੜਾ ਮੋਬਾਈਲਾਂ ਦੇ ਰਾਹੀਂ ਦਿਖ ਜਾਂਦਾ ਹੈ, ਘਰੇ ਮੱਥਾ ਮਾਰੀ ਗਏ, ਪੂਰੀ ਫੋਰਸ ਲਾਈ ਸੀ ਵੀ ਉਹਦੇ ਪ੍ਰੋਗਰਾਮ ਦਿੱਤਾ ਸੀ ਭਾਨਾ ਸਿੱਧੂ ਦੇ ਆਪਾਂ ਹੱਕ ਵੀ ਭਾਨਾ ਸਿੱਧੂ ਨੂੰ ਛਡਾਉਣਾ ਹੈ, ਤਾਂ ਆਪਾਂ ਸਾਰਿਆਂ ਨੂੰ ਜੋੜਦੇ ਰਹੇ। ਆਪਣੇ ਸੋਲਾਂ ਥਾਈਂ ਨਾਕੇ ਜਾਮ ਲੱਗਿਆ, ਤਾਂ ਪ੍ਰਸ਼ਾਸਨ ਨੂੰ ਭਾਨਾ ਸਿੱਧੂ ਵਾਲੀ ਗੱਲ ਭੁੱਲ ਗਏ। ਬਾਰ-ਬਾਰ ਕਹਿ ਰਹੇ ਸੀ ਅਸੀਂ ਤੁਹਾਡਾ ਆਗੂ ਕੋਈ ਨਹੀਂ ਫੜਿਆ। ਡੱਲੇਵਾਲ ਸਾਹਿਬ ਤੁਸੀਂ ਭੁਲੇਖੇ ਤੇ ਜਾਮ ਲਾਈ ਬੈਠੇ ਹੋ, ਕਾਕੇ ਨਾਲ ਗੱਲ ਕਰ ਲਓ, ਉਹ ਕਹਿੰਦਾ ਮੇਰੇ ਤਾਂ ਧਿਆਨ 'ਚ ਨਹੀਂ। ਤਾਂ ਐਸਐਸਪੀ ਆਪ ਕਹਿ ਰਿਹਾ ਸੀ ਜੀ ਅਸੀਂ ਗ੍ਰਿਫਤਾਰ ਨਹੀਂ ਕੀਤਾ। ਤਾਂ ਭਰਾਵੋ ਸੋਲਾਂ ਥਾਈਂ ਤੁਸੀਂ ਜਾਮ ਲਾਇਆ, ਤਾਂ ਆਪਾਂ ਆਥਣ ਨੂੰ ਸੰਗਰੂਰ ਦੇ ਵਿੱਚ ਪਹੁੰਚੇ ਸੀ, ਜਿੱਥੇ ਵੱਡੀਆਂ ਰੋਕਾਂ ਸਾਡੇ ਕਿਸਾਨਾਂ ਤੇ ਸੱਤ ਸੌ ਆ ਕੇਸ ਪਾਏ ਸੀ, ਸੱਤ ਸੌ ਧਾਰਾ ਲਾ ਕੇ ਆਪਣੀ ਭਾਨਾ ਸਿੱਧੂ ਦੇ ਪਿੰਡ ਦੀ ਪੰਚਾਇਤ ਤੇ, ਉਹਦੇ ਪਰਿਵਾਰ ਤੇ, ਉਹਦੀ ਭੈਣ ਤੇ, ਸਾਰਿਆਂ ਤੇ ਪਰਚਾ ਦਰਜ ਕਰ ਲਿਆ ਸੀ। ਆਥਣੇ ਸ਼ਾਮ ਨੂੰ ਲਖੀਰ ਮਾਰ ਕੇ ਆਏ ਆ ਤੇ ਜਿੰਨੇ ਉਹਤੇ ਪਰਚੇ ਸੀ ਉਹ ਛਡਾ ਕੇ ਉਹਨੂੰ ਲੈ ਕੇ ਆਏ ਆ। ਅੱਜ ਬਿਨਾਂ ਸ਼ਰਤ ਬਿਨਾਂ ਕੇਸਾਂ ਤੋਂ ਭਾਨਾ ਸਿੱਧੂ ਫਿਰਦਾ ਹੈ। ਤਾਂ ਇਸ ਕਰਕੇ ਜੇ ਕਿਸੇ ਵੀ ਆਗੂ ਦੇ ਜੇ ਪਿੰਡ 'ਚ ਪੁਲਿਸ ਆਉਂਦੀ ਹੈ, ਪਹਿਲਾਂ ਹੀ ਬੋਲ ਕੇ ਬਈ ਕਿਸੇ ਵੀ ਆਗੂ ਦੇ ਵਰਕਰ ਦੇ ਆਗੂ ਦੇ ਜੇ ਕਿਸੇ ਦਾ ਘਰ ਘੇਰਦੀ ਹੈ, ਉੱਥੇ ਪੁਲਿਸ ਨੂੰ ਘੇਰ ਲਓ, ਘੇਰ ਕੇ ਬਹਾਓ ਬਈ ਠੀਕ ਹੈ ਤੁਸੀਂ ਵੀ ਬੈਠੋ ਅਸੀਂ ਵੀ ਬਹਿੰਦੇ ਹਾਂ। ਤਾਂ ਆਪਣੀ ਗਿਣਤੀ ਕਿੰਨੀ ਹੈ ਪਿੰਡਾਂ ਦੇ ਵਿੱਚ?
ਅਸੀਂ ਐਵੇਂ ਪੰਜ ਇੱਕ ਬੰਦੇ ਬਹਾ ਕੇ Video ਪਾ ਦਿੰਦੇ ਜੀ, ਮੈਨੂੰ ਤਾਂ ਨਜ਼ਰਬੰਦ ਕਰ ਲਿਆ। ਇਹਦਾ ਮਤਲਬ ਆਰਾਮਦਾਰੀ ਨਾਲ ਘਰੇ ਬੈਠੇ ਆ, ਕਾਹਨੂੰ ਰੱਸੇ ਤੋੜਨੇ ਵੀ ਬੈਠੇ ਆ ਭਾਈ। ਐ ਤਾਂ ਫਿਰ ਕੱਲ ਨੂੰ ਡੱਲੇਵਾਲ ਸਾਹਿਬ ਨੂੰ ਕਰ ਲੈਣਗੇ ਵੀ ਪ੍ਰਧਾਨ ਜੀ ਤੁਹਾਡਾ, ਤੁਸੀਂ ਆਰਾਮ ਨਾਲ ਬੈਠੋ ਘਰੇ, ਅਸੀਂ ਗ੍ਰਿਫਤਾਰ ਕਰ ਲਏ, ਮੋਰਚੇ ਦਾ ਕੀ ਬਣੂ ਇਹ ਸੋਚੋ। ਮੋਰਚਾ ਸਾਰਿਆਂ ਤੇ ਆ। ਪਿੰਡ ਵਾਲਾ ਪ੍ਰਧਾਨ ਗ੍ਰਿਫਤਾਰ ਹੋ ਜਾਂਦਾ, ਪਿੰਡ ਦੀ ਜ਼ਿੰਮੇਵਾਰੀ ਰੁਕ ਜਾਣੀ ਹੈ। ਬਲਾਕ ਦਾ ਪ੍ਰਧਾਨ ਜ਼ਿੰਮੇਵਾਰ ਗ੍ਰਿਫਤਾਰ ਹੋ ਗਿਆ, ਉਸ ਦੀ ਬਲਾਕ ਹੋ ਜਾਣਾ ਹੈ। ਜ਼ਿਲ੍ਹਾ ਪ੍ਰਧਾਨ। ਇਸ ਕਰਕੇ ਪੂਰੇ ਪੰਜਾਬ ਦੇ ਵਿੱਚ ਕੋਈ ਵਰਕਰ, ਕੋਈ ਆਗੂ ਨਹੀਂ ਇਹਨਾਂ ਨੂੰ ਛੱਡਣਾ, ਰੇੜਾ ਮਾਰਨਗੇ ਬਈ ਪ੍ਰਧਾਨ ਮੰਤਰੀ ਆ ਰਿਹਾ ਹੈ। ਅਸੀਂ ਪੂਰੀ ਵੱਡੀ ਗਿਣਤੀ ਦੇ ਵਿੱਚ ਪਹਿਲਾ ਪ੍ਰੋਗਰਾਮ ਪਟਿਆਲੇ ਵਾਲਾ ਆਊਗਾ, ਦੂਜਾ ਜਲੰਧਰ ਵਾਲਾ, ਗੁਰਦਾਸਪੁਰ ਵਾਲਾ, ਮੈਨੂੰ ਲੱਗਦਾ ਚਾਰ ਥਾਈਂ ਹੈ, ਚਾਰ ਥਾਈਂ ਪੂਰੀ ਆਪਾਂ ਫੋਰਸ ਇਹ ਮੰਨ ਲਓ ਜਿੰਨਾ ਚਿਰ ਪ੍ਰਧਾਨ ਮੰਤਰੀ ਇੱਥੇ ਰਹੂ ਪੰਜਾਬ 'ਚ ਤੇ ਆਪਾਂ ਓਨਾ ਚਿਰ ਘਰੇ ਨਹੀਂ ਰਹਿਣਾ, ਮੰਗਰ ਹੀ ਰਹਿਣਾ, ਸਵਾਲ ਪੁੱਛ ਕੇ ਰਹਿਣਾ। ਧਿਆਨ ਆ ਸਾਰਿਆਂ ਨੂੰ ਕਿ ਘਰੇ ਬੈਠੋਗੇ? ਸੜਕਾਂ ਤੇ ਰਹਿਣਾ ਸਾਰਿਆਂ ਨੇ। ਤਾਂ ਜੇ ਸੜਕਾਂ ਤੇ ਰਹਾਂਗੇ ਲਾਜ਼ਮੀ ਇਸ ਗੱਲ ਦਾ ਜਵਾਬ ਲੈ ਲਾਂਗੇ। ਜਾਂ ਤਾਂ ਇਹ ਕਹਿ ਦੂਗਾ ਵੀ ਅਸੀਂ ਤਾਂ ਕੁਝ ਨਹੀਂ ਕਰਨਾ, ਅਸੀਂ ਕੁੱਟਣਾ ਮਾਰਨਾ, ਜਾਂ ਕਹਿ ਲਾਂਗੇ ਕਿ ਆ ਮੰਗਾਂ ਲਾਗੂ ਕਰਾਂ। ਤਾਂ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ। ਆਪਣਾ ਪ੍ਰੋਗਰਾਮ ਆ ਗਿਆ ਅਠਾਈ ਤਰੀਕ ਨੂੰ, ਇਹ ਤੇਈ ਚੌਵੀ ਦੇ ਪ੍ਰੋਗਰਾਮ ਪ੍ਰਧਾਨ ਮੰਤਰੀ ਵਾਲੇ ਪਹਿਲਾਂ ਨਿਕਲ ਜਾਣਗੇ। ਜਿਹੜੇ ਸਾਡੇ ਖਿਲਾਫ ਬੋਲਿਆ, ਉਹਨਾਂ ਨੂੰ ਜ਼ਹਿਰ ਘੋਲਿਆ, ਉਹਨਾਂ ਦਾ ਜਵਾਬ ਦੇਣ ਲਈ ਤਗੜੇ ਹੋ ਕੇ ਜਿਹੜੇ ਵੀ ਇਹਨਾਂ ਦੇ ਆਗੂ ਹੈ, ਕੋਈ ਜ਼ਿਲ੍ਹੇ ਲੈਵਲ ਦਾ, ਕੋਈ ਇਲੈਕਸ਼ਨ ਲੜਦਾ, ਕੋਈ ਐਮਐਲਏ ਦੀ ਲੜਦਾ, ਇਹਨਾਂ ਦੇ ਘਰਾਂ ਮੂਹਰੇ ਆਪਾਂ ਹਜ਼ਾਰਾਂ ਦੀ ਗਿਣਤੀ ਸਾਡੀਆਂ ਭੈਣਾਂ ਨੂੰ, ਨੌਜਵਾਨਾਂ ਨੂੰ, ਭਰਾਵੋ ਕਿੰਨੀਆਂ ਭੈਣਾਂ ਕਿਉਂ ਨਹੀਂ ਖੇਚਲ ਕੀਤੀ ਸਾਰਿਆਂ ਨੇ? ਸੰਗ ਲੱਗਦੀ ਐ ਇਸ ਕਰਕੇ, ਜਾਂ ਗਰਮੀ ਲੱਗਦੀ ਹੋਣੀ ਜਾਂ ਸੰਗ ਲੱਗਦੀ ਹੈ, ਦੋ ਚੀਜ਼ਾਂ ਲੱਗੀਆਂ ਨਾ। ਤੇ ਫਿਰ ਸਾਡੇ ਗੁਰੂਆਂ ਦੇ ਤੁਸੀਂ ਅਜਾਇਬ ਘਰਾਂ ਦੇ ਵਿੱਚ ਜਾ ਕੇ ਆ ਮਹੀਨਾ ਯਾਦ ਕਰਿਆ ਕਰੋ, ਤੱਤੀਆਂ ਤਵੀਆਂ ਤੇ ਬੈਠੇ ਨੇ ਤੇ ਅਸੀਂ ਭਾਲਦੇ ਆ ਵੀ ਜੇ ਠੰਡ ਹੋਈ ਤਾਂ ਆ ਜਾਂਗੇ। ਤਾਂ ਸਮਾਂ ਕਿਹੜਾ ਬਣਦਾ ਐ? ਹੁਣ ਗਰਮੀ ਹੈ, ਫਿਰ ਠੰਡ ਹੈ, ਲੜਨ ਦਾ ਪ੍ਰੋਗਰਾਮ ਤਾਂ ਰਿਹਾ ਹੀ ਨਹੀਂ, ਫਿਰ ਠੰਡ ਹੋ ਜਾਣੀ ਹੈ ਜਾਂ ਗਰਮੀ ਹੋ ਜਾਣੀ ਹੈ। ਭਰਾਵੋ ਜੇ ਜ਼ਮੀਨ ਬਚਾਉਣੀ ਹੈ ਆਪਦਾ ਇੰਤਜ਼ਾਮ ਕਰਕੇ। ਆ ਜਿਹੜਾ ਪ੍ਰਚਾਰ ਹੈ, ਸਰਕਾਰ ਪ੍ਰਚਾਰ ਕਰ ਰਹੀ ਹੈ ਜੀ ਬੜਾ ਤਾਪਮਾਨ ਵੱਧ ਗਿਆ। ਭਾਈ ਤਾਪਮਾਨ ਵੱਧ ਗਿਆ, ਫਿਰ ਵੋਟਾਂ ਮੰਗਣੋਂ ਹਟ ਜਾਓ, ਤੁਸੀਂ ਕਿਉਂ ਇਕੱਠ ਕੀਤਾ?
ਨਾ ਜਾਓ ਪਿੰਡਾਂ 'ਚ, ਵੋਟਾਂ ਜਿਹਨੇ ਪਾਉਣੀਆਂ ਪਾ ਦੇਣਗੇ। ਆਪ ਤਾਂ ਕਹਿੰਦੇ ਸੀ ਸਾਡਾ ਲੱਖਾਂ ਦਾ ਇਕੱਠ ਹੋ ਜੇ, ਆ ਲੜਨ ਵਾਲੇ ਲੋਕਾਂ ਨੂੰ ਪ੍ਰਚਾਰ ਨਾਲ ਦਵਾਇਆ ਜਾਂਦਾ ਵੀ ਇਹ ਮੋਰਚਾ 'ਚ ਨਾ ਜਾਏ। ਤਾਂ ਇਸ ਗੱਲ ਦਾ ਬਹੁਤਿਆਂ ਤੇ ਅਸਰ ਪੈ ਗਿਆ ਉਹਨਾਂ ਦੀ ਗਰਮੀ ਹੈ। ਤਾਂ ਗਰਮੀ ਗੁਰਮੀ ਨੂੰ ਤੋੜ ਕੇ ਆਪਾਂ ਇੱਕ ਤਾਂ ਬੇਨਤੀ ਕਰਿਓ, ਮੇਰੇ ਤੋਂ ਪਹਿਲਾਂ ਹਰਿਆਣੇ ਵਾਲੇ ਆਗੂ ਬੈਠੇ ਆ, ਰਾਜਸਥਾਨੇ ਬੈਠੇ ਇਹਨਾਂ ਨੇ ਐਲਾਨ ਕਰਤਾ ਹੋਣਾ ਕਿ ਅਸੀਂ ਚਾਰ ਜੂਨ ਤੋਂ ਪਹਿਲਾਂ ਪਹਿਲਾਂ ਸੈਂਕੜਿਆਂ ਦੀ ਗਿਣਤੀ ਦੇ ਵਿੱਚ ਟਰੈਕ ਟਰਾਲੀਆਂ ਮੋਰਚਿਆਂ ਦੇ ਵਿੱਚ ਲੈ ਕੇ ਆਉਣੀਆਂ ਨੇ, ਪਰਿਵਾਰਾਂ ਸਮੇਤ ਆਉਣਾ ਹੈ। ਕਈ ਕਰਦੇ ਨੇ ਜੀ ਸਾਡਾ ਘਰ ਬਣਾਇਆ, ਅੱਜ ਮੈਂ ਦੇਖਿਆ ਇੱਕ ਦਾ ਤਾਂ ਤੇਰਾਂ ਮਹੀਨੇ ਦਿਨਾਂ ਤੋਂ ਖੁੱਲਿਆ, ਤੇਰਾਂ ਦਿਨਾਂ ਤੋਂ ਜਿੰਦਾ ਖੋਲਿਆ, ਇੱਕ ਦਾ ਪੰਤਾਲੀ ਦਿਨ ਹੋ ਗਏ, ਪੰਤਾਲੀ ਦਿਨ ਹੋ ਗਏ ਘਰ ਬਣਾਏ ਨੂੰ, ਜਿੰਦਾ ਲਾਏ ਨੂੰ, ਪਤਾ ਨਹੀਂ ਅੰਦਰ ਕਿੰਨੀਆਂ ਕੁ ਕਿਰਲੀਆਂ ਕੁਰਲੀਆਂ ਮੱਛਰ ਵੜ ਗਿਆ ਹੋਣਾ, ਬਾਹਰ ਨਹੀਂ ਕੱਢਿਆ ਗਿਆ। ਯਾਰ ਕਾਹਦੇ ਵਾਸਤੇ ਬਣਾਇਆ ਦਿਖਾ ਕੇ? ਕੀ ਟੈਲੀ ਏਜੰਸੀਆਂ ਨੂੰ ਪਤਾ ਨਹੀਂ ਵੀ ਇਹਦੇ ਅੰਦਰ ਨਹੀਂ ਕੋਈ, ਤੁਸੀਂ ਪੰਜ ਬੰਦੇ ਵੀ ਨਹੀਂ ਬੈਠ ਸਕਦੇ। ਜਿੰਨੇ ਆਪਦੇ ਘਰ ਬਣਾਏ ਨੇ, ਜਿੰਨੀਆਂ ਟਰੈਕ ਟਰਾਲੀਆਂ ਉਹਨਾਂ ਨੂੰ ਬੈਠਣ ਵਾਲੀਆਂ ਬਣਾਓ, ਪੱਖੇ ਲੈ ਕੇ ਆਓ। ਇਹਨੂੰ ਛੱਡ ਕੇ ਜਾਂਦੇ ਹੋ ਫਿਰ ਸਿੱਧੇ ਕਹਿ ਦਿਓ ਵੀ ਭਾਈ ਇਹ ਮੰਗਾਂ ਵੱਲ ਸਾਡਾ ਤਾਂ ਧਿਆਨ ਨਹੀਂ। ਮੰਗਾਂ ਲੜਾਈ ਸਿਖਰ ਲਿਜਾ ਰਹੇ ਆ ਤੇ ਤੁਸੀਂ ਇੱਥੋਂ ਜਿਹੜੀ ਅਣਗਹਿਲੀ ਕਰਦੇ ਹੋ। ਜਿੰਨੇ ਮੋਰਚਾ 'ਚ ਬੈਠੇ ਹੋ, ਚਾਹੇ ਸ਼ੰਭੂ ਬੈਠੇ ਹੋ, ਖਨੌਰੀ ਬੈਠੇ ਹੋ, ਰਤਨਪੁਰੇ ਬੈਠੇ ਹੋ, ਇੱਥੇ ਬੈਠੇ ਹੋ, ਆਪਦੀ ਹਾਜ਼ਰੀ ਯਕੀਨੀ ਬਣਾਓ। ਅਸੀਂ ਜਿਹੜਾ ਚਾਰ ਜੂਨ ਵਾਲਾ ਕਿਉਂ ਉਹ ਹੈ ਭਰਾਵੋ, ਜੇ ਇਹੀ ਦੁਬਾਰਾ ਬੀਜੇਪੀ ਆ ਜਾਂਦੀ ਹੈ ਤਾਂ ਫਿਰ ਜ਼ੋਰ ਪੂਰਾ ਲਵਾਉਣਾ ਹੈ, ਪੂਰੀ ਆਕੜ ਦਿਖਾਉਣੀਆਂ ਨੇ ਆਪਣੇ ਤੇ, ਜਿਵੇਂ ਅੱਗੇ ਆਪਣੇ ਤੇ ਆਥਰੂ ਗੈਸ ਗੋਲੀਆਂ ਚੱਲੀਆਂ ਨੇ, ਤਾਂ ਫਿਰ ਮੂਹਰੇ ਜਿਹੜੇ ਇਲੈਕਸ਼ਨਾਂ ਤੋਂ ਡਰਦੇ ਆ ਹਰਿਆਣੇ ਵਾਲੇ ਬੈਠੇ ਆ, ਤਾਂ ਜੇ ਇਹਨਾਂ ਨੂੰ ਪਾਰਲੀਮੈਂਟਾਂ 'ਚ ਸਬਕ ਸਿਖਾਉਣਗੇ, ਵਿਧਾਨ ਸਭਾ ਵੀ ਮੂਹਰੇ ਬੈਠੀ ਹੈ। ਤਾਂ ਅਸੀਂ ਉਦੋਂ ਨੂੰ ਜਿੰਨਾ ਜ਼ੋਰ ਲਾ ਲੈਣ, ਇਹਨਾਂ ਦੀ ਕੋਈ ਨਾ ਕੋਈ ਕਮਜ਼ੋਰੀ ਕਿਸਾਨਾਂ ਦੇ ਪੱਲੇ ਆ ਜਾਣੀ ਆ। ਇਹਨਾਂ ਦੀਆਂ ਰੋਜ਼ ਦੀਆਂ ਕਮਜ਼ੋਰੀਆਂ ਸਾਡੀਆਂ ਕਮਜ਼ੋਰੀਆਂ ਨਹੀਂ, ਸਾਡੀਆਂ ਮੰਗਾਂ ਨੇ। ਸਰਕਾਰ ਅੱਜ ਮੰਨ ਲੇ, ਅਸੀਂ ਅੱਜ ਮੋਰਚਾ ਦੀ ਸਮਾਪਤੀ ਕਰ ਸਕਦੇ ਹਾਂ। ਜੇ ਨਹੀਂ ਮੰਨਦੇ ਤਾਂ ਇਹ ਮੋਰਚਾ ਸਾਲ ਵੀ ਚੱਲ ਸਕਦਾ, ਦੋ ਸਾਲ ਵੀ ਚੱਲ ਸਕਦਾ। ਤਾਂ ਇਸ ਨੂੰ ਦਿਮਾਗ ਚੋਂ ਕੱਢ ਕੇ ਕਿ ਸਰਕਾਰ ਕਿਹਦੀ ਆਉਂਦੀ ਹੈ ਕਿਹਦੀ ਜਾਂਦੀ ਹੈ, ਅਸੀਂ ਮੋਰਚਾ ਜ਼ਿੰਮੇਵਾਰੀ ਨਿਭਾ ਕੇ ਇਹਨੂੰ ਹਜ਼ਾਰਾਂ ਦੀ ਗਿਣਤੀ 'ਚ ਲੈ ਕੇ ਆਈਏ। ਤਾਂ ਇਸ ਕਰਕੇ ਜਿੰਨੀ ਵੀ ਘਾਟ ਵਾਧ ਅੱਜ ਜਿਹੜੀ ਪ੍ਰਬੰਧਾਂ ਦੇ ਵਿੱਚ ਰਹੀ ਹੋਣੀ ਹੈ, ਮੈਂ ਉਹ ਰਤਨਪੁਰ ਵਾਲਿਆਂ ਦੇ ਜਾ ਕੇ ਜਦੋਂ ਕੂਲਰ ਕਾਲਰ ਦੇਖੇ ਪਾਣੀ ਵਾਲੇ, ਮੈਂ ਮੰਨ ਲਿਆ ਸੀ ਖੜੇ ਨੇ ਕਿ ਸਾਥੋਂ ਪੰਜਾਬ ਵਾਲਿਆਂ ਤੋਂ ਮੈਨੂੰ ਲੱਗਦਾ ਡੱਬ ਵਾਲਿਆਂ ਤੋਂ ਉਹਨਾਂ ਪ੍ਰਬੰਧ ਨਹੀਂ ਹੋਇਆ। ਤਾਂ ਪ੍ਰਬੰਧਕ ਵੀ ਕਿਹੜੇ ਵੇਲੇ ਆਏ ਨੇ, ਐ ਜਮਾਂ ਬੋਲਣ ਵੇਲੇ ਆਏ ਹੋਣਗੇ ਵੀ ਹੁਣ ਮੈਂ ਬੋਲਣਾ, ਸਟੇਜ ਲੱਗ ਗਿਆ, ਮੈਟ ਵਿਛਾਤੇ, ਪੱਖੇ ਲੱਗ ਗਏ, ਅੱਧੀ ਲੀਡਰਸ਼ਿਪ ਸਾਡੀ ਗਿਆਰਾਂ ਸਾਢੇ ਗਿਆਰਾਂ ਇੱਥੇ ਆਈ। ਔਰ ਇੰਨੀ ਜ਼ਿੰਮੇਵਾਰੀ ਬਣਦੀ ਆ। ਤਾਂ ਇਸ ਕਰਕੇ ਮੈਂ ਇੱਕ ਹਾਸੀ ਮਖੌਲ ਦੇ ਵਿੱਚ ਕਹੀ ਸੀ ਗੱਲ, ਮੱਖਣ ਕਿਹੜੇ ਪਾਸੇ ਬੈਠਾ ਆ ਬੈਠਾ, ਇਹਦੇ ਨਾਲ ਲੱਤ ਹੈ ਨਾ ਬਾਂਹ ਹੈ। ਮੈਂ ਆਖਿਆ ਇਹਨੂੰ ਪ੍ਰਧਾਨ ਮੰਨ ਲਈਏ ਸੀ, ਕਿਉਂਕਿ ਇਹਦੀ ਮੋਰਚੇ 'ਚ ਦਿਨ ਰਾਤ ਦੀ ਹਾਜ਼ਰੀ ਆ। ਹੁਣ ਜੇ ਇੱਥੇ ਬਣਾਉਣਾ ਹੋਵੇ ਵੀ ਲੈ ਭਾਈ ਇਹਨੂੰ ਜ਼ਿਲ੍ਹੇ ਦਾ ਪ੍ਰਧਾਨ ਬਣਾ ਦਿੰਦੇ ਆ, ਬਹੁਤੇ ਤੁਸੀਂ ਉੱਠ ਖੜੋਗੇ ਭੱਜ ਕੇ, ਯਾਰ ਇਹ ਕੀ ਕਰੂਗਾ, ਤੁਰ ਇਹ ਨਹੀਂ ਸਕਦਾ, ਕਿਸੇ ਦਾ ਕੰਮ ਇਹ ਨਹੀਂ ਕਰਾ ਸਕਦਾ, ਇਹਨੂੰ ਕਾਹਦਾ ਬਣਾਉਣੇ ਹੋ? ਉਹ ਭਾਈ ਤੁਹਾਡੇ ਤਾਂ ਪ੍ਰਮਾਤਮਾ ਨੇ ਲੱਤਾਂ ਬਾਹਾਂ ਦਿੱਤੀਆਂ, ਤੁਸੀਂ ਮੋਰਚੇ 'ਚ ਕਿਉਂ ਨਹੀਂ ਆਉਂਦੇ? ਤੁਸੀਂ ਕਿਉਂ ਨਹੀਂ ਆਏ ਫਿਰ? ਫੋਨ ਤਾਂ ਮੱਖਣ ਨੂੰ ਕਰਦੇ ਹੋ, ਮੱਖਣ ਇੱਥੇ ਰਹੀ। ਅਰੇ ਇੰਨੀ ਕੁ ਤਾਂ ਆਪਾਂ ਰੱਖੀਏ ਯਾਰ, ਜਿਹੜੇ ਅੰਗਹੀਣ ਬੰਦੇ ਨੇ ਉਹ ਸਾਡੇ ਮੋਰਚੇ 'ਚ ਬੈਠੇ ਨੇ, ਅਸੀਂ ਆਏ ਆ ਨਾ ਵੀ ਅਸੀਂ ਜਾ ਸਕਦੇ ਆ। ਇੰਨੀ ਅਣਗਹਿਲੀ ਨਾ ਕਰੋ। ਮੈਂ ਕੌੜੇ ਸ਼ਬਦ ਬੋਲੇ ਗਏ ਹੋਣਗੇ, ਸਮੁੱਚੇ ਸਾਡੇ ਭਾਈਚਾਰੇ ਤੋਂ ਮਾਫੀ ਮੰਗ ਲੈਣਾ, ਪਰ ਭਰਾਵੋ ਇੰਨੇ ਕੁ ਕੌੜੇ ਸ਼ਬਦਾਂ ਤੋਂ ਬਗੈਰ ਮੋਰਚਾ ਜਿੱਤਿਆ ਨਹੀਂ ਜਾਣਾ। ਮੈਂ ਆਗੂਆਂ ਨੂੰ ਕਹਿਣਾ ਜਿਹੜੇ ਲੜਦੇ ਹੋ, ਆ ਸਾਡਾ ਬਲਾਕ ਪ੍ਰਧਾਨ ਬਦਲ ਦਿਓ ਜੀ, ਆ ਸਾਡਾ ਜ਼ਿਲ੍ਹਾ ਪ੍ਰਧਾਨ ਬਦਲ ਦਿਓ, ਸਾਡੇ ਧਿਆਨ 'ਚ ਹੈ, ਤੁਸੀਂ ਇੰਨੀ ਕੁ ਪ੍ਰਵਾਨਗੀ ਦਿਓ ਜਿਹੜੇ ਸੌ ਦਿਨਾਂ ਦੇ ਵਿੱਚ ਸਾਡੀ ਕੋਈ ਮੀਟਿੰਗ ਅਟੈਂਡ ਨਹੀਂ ਕੀਤੀ, ਸਾਡੇ ਕੋਈ ਮੋਰਚੇ 'ਚ ਨਹੀਂ ਗਿਆ, ਸਾਡੇ ਪਿੰਡੋਂ ਕੋਈ ਟਰਾਲੀ ਨਹੀਂ ਤੋਰੀ, ਉਹ ਆਗੂ ਰੱਖਣਾ ਚਾਹੀਦਾ ਕਿ ਨਹੀਂ ਰੱਖਣਾ ਚਾਹੀਦਾ? ਬੋਲਿਓ ਖੁੱਲ ਕੇ। ਫਿਰ ਉਹਦੇ ਹੱਕ 'ਚ ਨਾ ਜਾਇਓ ਵੀ ਇਹ ਤੇ ਭਾਈ ਕਾਰਵਾਈ ਕਿਉਂ ਕਰਦੇ ਹੋ। ਅਸੀਂ ਸੌ ਦਿਨ ਹੋ ਗਿਆ, ਆਗੂ ਘਰੇ ਬੈਠਾ ਹੋਵੇ ਤੇ ਕਹੇ ਪ੍ਰੈਸ 'ਚ ਮੈਂ ਆਗੂ ਆ, ਫਿਰ ਇਹੋ ਜਿਹੇ ਆਗੂਆਂ ਤੋਂ ਕੋਈ ਲੋੜ ਨਹੀਂ, ਭਾਵੇਂ ਉਹਦੇ ਖੁਦ ਮੈਂ ਵੀ ਹੋਵਾਂ। ਜੇ ਮੇਰੀ ਹਾਜ਼ਰੀ ਘੱਟ ਆ, ਮੈਨੂੰ ਮੋਟੇ ਸ਼ਬਦਾਂ 'ਚ ਮੰਨ ਲੈਣਾ ਚਾਹੀਦਾ ਮੇਰੀ ਕਮਜ਼ੋਰੀ ਆ, ਤਾਂ ਅਸੀਂ ਮੰਨਦੇ ਵੀ ਨਹੀਂ, ਆਉਂਦੇ ਵੀ ਨਹੀਂ। ਤਾਂ ਇੱਕ ਇੱਕ ਦੀ ਸਾਡੀ ਹਾਜ਼ਰੀ ਹੈ। ਜਿਹੇ ਜੀ ਸਿਹਤ ਨਾਲ ਪ੍ਰਧਾਨ ਜੀ ਲੜ ਰਹੇ ਨੇ, ਜਿੰਨਾ ਸਮਾਂ ਡੱਲੇਵਾਲ ਸਾਹਿਬ ਕਿਸਾਨਾਂ ਲਈ ਕੱਢ ਰਹੇ ਨੇ, ਮੈਂ ਉਹ ਬਾਰ-ਬਾਰ ਨਹੀਂ ਕਹਿੰਦਾ, ਸਾਡੀ ਭੈਣ ਜੀਵਨ ਸਾਥੀ ਚੱਲਿਆ ਹੋਵੇ ਤੇ ਜੇ ਕੋਈ ਹੋਰ ਆਗੂ ਹੁੰਦਾ, ਆ ਤੇਰਾਂ ਫਰਵਰੀ ਵਾਲਾ ਮੋਰਚਾ ਨਹੀਂ ਲੱਗਦਾ ਸੀ ਤੇ ਆਗੂ ਨੇ ਕਹਿ ਦੇਣਾ ਸੀ ਬਈ ਹੁਣ ਇਹਨੂੰ ਕੈਂਸਲ ਕਰ ਦਿਓ। ਤੇ ਆਪਣੇ ਪ੍ਰਧਾਨ ਜੀ ਨੇ ਕਿੱਡਾ ਫੈਸਲਾ ਲੈਤਾ, ਅਠਾਈ ਤਰੀਕ ਦੀ ਗੱਲ ਸੀ, ਸਾਨੂੰ ਸੱਦ ਕੇ ਪੰਜਾਬ ਵਾਲਿਆਂ ਨੂੰ ਕਹਿੰਦਾ ਆਪਾਂ ਇਹ ਕਰੀਏ, ਭੋਗ ਤੇ ਦਿਨ ਬਹੁਤ ਲੱਗ ਜਾਣੇ ਆ, ਦਸਵੇਂ ਦਿਨ ਭੋਗ ਪੈਣਾ ਹੈ, ਮੇਰਾ ਹਰਿਆਣੇ ਦੇ ਵਿੱਚ ਪ੍ਰੋਗਰਾਮ ਦਿੱਤਾ ਦੋ ਤਰੀਕ ਦਾ, ਆਪਾਂ ਅਖੰਡ ਪਾਠ ਪ੍ਰਕਾਸ਼ ਕਰਾ ਕੇ ਭੋਗ ਛੇਤੀ ਨਾ ਪਾ ਦਈਏ।
ਤਾਂ ਅਸੀਂ ਹੈਰਾਨ ਸੀ ਬਈ ਹੁਣ ਸਾਡੇ ਕੋਲ ਸ਼ਬਦ ਨਹੀਂ ਸੀ, ਪ੍ਰਧਾਨ ਨੂੰ ਕੀ ਕਹੀਏ। ਅਸੀਂ ਆਖਿਆ ਠੀਕ ਹੈ ਜੀ। ਭਰਾਵੋ, ਇੱਕ ਤਰੀਕ ਨੂੰ ਭੋਗ ਪੈਂਦਾ, ਸਾਰਿਆਂ ਨੂੰ ਪਤਾ ਆਪਾਂ ਨੂੰ। ਤਾਂ ਜੇ ਹੋਰ ਕੋਈ ਆਗੂ ਹੁੰਦਾ ਕਿ ਮੇਰੇ ਘਰੇ ਰਿਸ਼ਤੇਦਾਰਾਂ ਨੇ ਆਉਣਾ, ਮੇਰੀਆਂ ਭੈਣਾਂ ਨੇ ਆਉਣਾ, ਕੁੜੀਆਂ ਨੇ ਆਉਣਾ, ਘੱਟੋ ਘੱਟ ਸਵਾ ਮਹੀਨਾ ਤਾਂ ਘਰੋਂ ਨਹੀਂ ਆਉਂਦਾ ਪਰਿਵਾਰ। ਤਾਂ ਇੱਕ ਤਰੀਕ ਨੂੰ ਭੋਗ ਪੈਂਦਾ, ਦੋ ਤਰੀਕ ਨੂੰ ਹਰਿਆਣੇ ਦੇ ਵਿੱਚ ਤਿੰਨ ਕਾਨਫਰੰਸਾਂ ਕੀਤੀਆਂ, ਤਿੰਨ ਦਿਨ। ਤਾਂ ਯਾਰ ਸਿਹਤ ਦਾ ਵੀ ਖਿਆਲ ਨਹੀਂ ਰੱਖਦੇ, ਪਰਿਵਾਰ ਦਾ ਵੀ ਖਿਆਲ ਨਹੀਂ ਰੱਖਦੇ, ਆ ਸੋਡੇ ਲਈ ਇੰਨਾ ਸੰਸਾ ਕਰਦੇ ਨੇ ਕਿ ਆ ਕਿਸਾਨਾਂ ਦਾ ਕੀ ਬਣੂ। ਉਹਨੂੰ ਚਾਰ ਪਾਸਿਓਂ ਘੇਰਨ ਲੱਗੇ ਹੋਏ ਨੇ ਲੋਕ, ਸਾਡੀਆਂ ਸਰਕਾਰਾਂ ਵੀ ਤੇ ਜਿਹੜੀਆਂ ਕਿਸਾਨ ਜਥੇਬੰਦੀਆਂ ਮੰਗਾਂ ਨਾਲ ਸਹਿਮਤ ਨਹੀਂ ਉਹ ਵੀ ਚਾਰ ਚੁਫੇਰੋਂ ਘੇਰਨ ਲੱਗੇ। ਤੇ ਕੀ ਕਹਿ ਰਹੇ ਨੇ ਜੀ, ਡੱਲੇਵਾਲ ਸਾਹਿਬ ਤਾਂ ਆਰਐਸਐਸ ਨਾਲ ਸੰਬੰਧ ਨੇ, ਕਿਉਂਕਿ ਉਹਨਾਂ ਨੂੰ ਲਕੀਰ ਖਿੱਚਤੀ, ਇੱਕ ਲਾਈਨ ਬਣਾਤੀ ਕਿ ਐ ਲੜਨਾ ਪੈਣਾ। ਲੜਾਈ ਤੋਂ ਪਿੱਛੇ ਭੱਜ ਕੇ ਕਾਮਰੇਡ ਵਿਚਾਰਧਾਰਾ ਵਾਲੇ ਲੋਕ, ਹੋਰ ਕੋਈ ਜਵਾਬ ਨਹੀਂ ਰਿਹਾ ਉਹਨਾਂ ਕੋਲੇ, ਤਾਂ ਸਿਰਫ ਬਿਆਨਬਾਜ਼ੀ ਰਹਿ ਗਈ ਹੈ। ਆ ਰੁਲਦੂ ਨੇ ਨਾ ਉਹਦੇ ਨਾਲ ਕੋਈ ਬੰਦਾ, ਨਾ ਉਹਦੀ ਕੋਈ ਜਥੇਬੰਦੀ। ਜਦੋਂ ਉਹਨੂੰ ਟਾਈਮ ਮਿਲਦਾ ਦਸ ਪੰਦਰਾਂ ਮਿੰਟ ਡੱਲੇਵਾਲ ਸਾਹਿਬ ਤੇ ਲਾਉਂਦਾ ਕਿ ਜੀ ਇਹਨੇ ਮੋਰਚਾ ਖਰਾਬ ਕਰਤਾ, ਤਾਂ ਅੱਜ ਅਸੀਂ ਤਾਂ ਮੋਰਚੇ 'ਚ ਬੈਠੇ ਆ, ਉਹ ਤੁਸੀਂ ਤਾਂ ਭਲੇ ਮਾਨਸੋ ਕਾਂਗਰਸ ਦੀ ਸਪੋਰਟ ਕਰ ਰਹੇ ਹੋ। ਤੂੰ ਮੰਨ ਰਿਹਾ ਕਿ ਮੈਂ ਤਾਂ ਸੀਪੀਐਮ ਦਾ ਕਿਸਾਨ ਵਿੰਗ ਹੈ, ਅਸੀਂ ਤਾਂ ਕਾਂਗਰਸ ਨੇ ਤਿੰਨ ਸੀਟਾਂ ਦਿੱਤੀਆਂ, ਅਸੀਂ ਉਹ ਲੜ ਰਹੇ ਹਾਂ। ਉਹ ਡੱਲੇਵਾਲ ਸਾਹਿਬ ਨੇ ਕੋਈ ਸੀਟ ਨਹੀਂ ਲੈਤੀ, ਡੱਲੇਵਾਲ ਸਾਹਿਬ ਨੇ ਤੁਹਾਡੀਆਂ ਨੀਤੀਆਂ ਦਾ ਪਰਦਾ ਫਾਸ਼ ਕੀਤਾ ਲੋਕਾਂ ਦੇ ਵਿੱਚ। ਤਾਂ ਇਸ ਗੱਲ ਤੋਂ ਕਾਮਰੇਡਾਂ ਨੂੰ ਦੁੱਖ ਲੱਗਦਾ ਕਿ ਤੁਸੀਂ ਨੀਤੀ ਤੇ ਨਹੀਂ, ਤੁਸੀਂ ਆਪਦੀ ਸਿਆਸਤ ਨੂੰ ਬਚਾਉਣ ਚੱਲੇ ਹੋ। ਤਾਂ ਭਰਾਵੋ, ਇਸ ਕਰਕੇ ਸਾਡੀ ਜ਼ਿੰਮੇਵਾਰੀ ਬਣਦੀ ਹੈ ਕਿ ਇਹੋ ਜਿਹਾ ਸਾਡਾ ਪਰਮਾਤਮਾ ਨੇ ਆਗੂ ਦਿੱਤਾ ਹੋਵੇ, ਪੜ੍ਹਿਆ ਲਿਖਿਆ, ਅਸੀਂ ਕਿਤੇ ਟੇਬਲ ਤੋਂ ਫੇਲ ਨਹੀਂ ਹੋਏ, ਕਿਸੇ ਮੋਰਚੇ ਤੋਂ ਫੇਲ ਨਹੀਂ ਹੋਏ। ਜਿੰਨੀਆਂ ਮੰਗਾਂ ਚੱਕਦੇ ਆ, ਭਾਵੇਂ ਉਹ ਪਟਿਆਲੇ ਵਾਲੀਆਂ ਹੋਣ, ਭਾਵੇਂ ਲੁਧਿਆਣੇ ਵਾਲੀਆਂ ਹੋਣ, ਭਾਵੇਂ ਸਾਡੀਆਂ ਚੰਡੀਗੜ੍ਹ ਦੇ ਮੋਰਚੇ ਦੀਆਂ ਹੋਣ, ਭਾਵੇਂ ਰਾਮਲੀਲਾ ਗਰਾਊਂਡ ਦੀਆਂ ਹੋਣ, ਭਰਾਵੋ ਮਨਾ ਕੇ ਉੱਠੇ ਆ, ਖਾਲੀ ਛੱਡ ਕੇ ਨਹੀਂ ਉੱਠੇ। ਅੱਜ ਵੀ ਜਿਹੜੀਆਂ ਮੰਗਾਂ ਨੇ, ਸਰਕਾਰ ਮਾਰ ਦੇ, ਸਰਕਾਰ ਲਾਠੀ ਚਾਰਜ ਕਰਦੇ, ਭੰਨਦੇ ਜਿਹੜਾ ਸਾਡਾ ਕੁਝ ਭੰਨਣਾ, ਪਰ ਮੋਰਚਾ ਜਿੱਤੇ ਤੋਂ ਬਗੈਰ ਉੱਠਾਂਗੇ ਨਹੀਂ। ਸਾਡੇ ਭੰਨੇ ਟਰੈਕਟਰ, ਵੀਹ ਪੱਚੀ ਟਰੈਕਟਰ ਭੰਨੇ। ਅਸੀਂ ਲੋਕਾਂ ਕੋਲੇ ਬੇਨਤੀ ਕੀਤੀ, ਭਰਾਵੋ ਬਥੇਰੇ ਪਿੰਡ ਕਾਈਆਂ ਨੇ, ਕਿਸੇ ਨੇ ਪੰਜ ਦਿੱਤਾ, ਕਿਸੇ ਨੇ ਦਸ ਹਜ਼ਾਰ ਦਿੱਤਾ, ਅਸੀਂ ਟਰੈਕਟਰ ਠੀਕ ਕਰਾ ਕੇ ਦੇਵਾਂਗੇ, ਪਰ ਸਰਕਾਰ ਤੋਂ ਪੈਸਾ ਨਹੀਂ ਲੈਤਾ। ਆ ਲੋਕਾਂ ਕੋਲੇ ਬੇਨਤੀ ਕੀਤੀ ਆ ਕਿ ਟਰੈਕਟਰ ਭੰਨਿਆ ਠੀਕ ਕਰਾਉਣੇ ਚਾਹੀਦੇ ਆ ਕਿ ਨਹੀਂ? ਲੋਕਾਂ ਨੇ ਪ੍ਰਵਾਨਗੀ ਦਿੱਤੀ, ਕਰਾਉਣੇ ਚਾਹੀਦੇ ਆ। ਜਿਹੜੇ ਸਾਡੇ ਨੌਜਵਾਨਾਂ ਦੀ ਨਿਗਾਹ ਚਲੀ ਗਈ, ਉਸ ਪਰਿਵਾਰ ਦੀ ਮਦਦ ਕਰਨੀ ਚਾਹੀਦੀ ਹੈ ਕਿ ਨਹੀਂ ਚਾਹੀਦੀ? ਲੋਕਾਂ ਨੇ ਮੰਨਿਆ ਕਰਨੀ ਚਾਹੀਦੀ ਹੈ। ਆ ਸਾਡੇ ਬੈਠੇ ਨੇ ਆਗੂ, ਸੰਯੁਕਤ ਕਿਸਾਨ ਮੋਰਚਾ ਗੈਰ ਰਾਜਨੀਤਿਕ ਦੇ ਸਾਰੇ ਆਗੂਆਂ ਨੇ ਸਹਿਮਤੀ ਭਰੀ ਕਿ ਸਾਨੂੰ ਮਦਦ ਕਰਨੀ ਚਾਹੀਦੀ ਹੈ, ਅਸੀਂ ਕਰੀ ਹੈ। ਜਿੰਨੇ ਸਾਡੇ ਆਗੂ ਜੇਲ੍ਹ 'ਚ ਹੈ, ਉਹਨਾਂ ਦੇ ਕੇਸਾਂ ਦੀ, ਉਹਨਾਂ ਦੀ ਪੈਰਵਾਹੀ ਲੋਕਾਂ ਨੇ ਕਿਹਾ ਕਰਨੀ ਚਾਹੀਦੀ ਹੈ, ਭਾਵੇਂ ਸਾਨੂੰ ਵਕੀਲ ਤਾਹਾਂ ਤੇ ਕਰਨਾ ਪਵੇ, ਅਸੀਂ ਮੋਰਚੇ ਵੱਲੋਂ ਕਰਾਂਗੇ। ਭਰਾਵੋ, ਹਜੇ ਜਿਹੜਾ ਪੁੱਛਦੇ ਆ, ਬਹੁਤੇ ਪਿੰਡਾਂ ਨੂੰ ਪੁੱਛਿਆ, ਇਸ ਦਾ ਫੰਡ ਨਹੀਂ ਇਕੱਠਾ ਕਰਿਆ, ਤਾਂ ਭਰਾਵਾ ਧਿਆਨ ਮਾਰਿਓ, ਆ ਕਈਆਂ ਗੱਲਾਂ ਪੂਰੀਆਂ ਹੋ ਜਾਣਗੀਆਂ। ਜਿਹਨੇ ਹਜੇ ਤੱਕ ਪਿੰਡ ਦੇ ਵਿੱਚ ਫੰਡ ਨਹੀਂ ਕੀਤਾ, ਅਸੀਂ ਟਰੈਕਟਰਾਂ ਨੂੰ ਪੈਸੇ ਦੇਣੇ ਆ, ਅਸੀਂ ਉਹਨਾਂ ਪਰਿਵਾਰਾਂ ਦੀ ਮਦਦ ਕਰਨੀ ਹੈ, ਅਸੀਂ ਉਹਨਾਂ ਦੇ ਕੇਸ ਲੜਨੇ ਆ, ਕਿਵੇਂ ਲੜੇ ਜਾਣਗੇ? ਤਾਂ ਜਿਹੜੀ ਦੇਰੀ ਹੋਈ ਹੈ ਉਹ ਆਪਣੀ ਕਮਜ਼ੋਰੀ ਕਰਨੀ ਕਰਕੇ ਹੋਈ ਹੈ। ਜਿਹੜਾ ਵੀ ਪਿੰਡ ਜਿੰਨੀ ਮਦਦ ਕਰ ਸਕਦਾ, ਜੇ ਅਸੀਂ ਸਾਰੇ ਪੰਜਾਬ ਵਾਲੇ ਪਿੰਡਾਂ ਚੋਂ ਪੰਜ ਪੰਜ ਦੋ ਦੋ ਚਾਰ ਚਾਰ ਹਜ਼ਾਰ ਦੇ ਦਈਏ, ਮੈਨੂੰ ਲੱਗਦਾ ਅਸੀਂ ਤਿੰਨੇ ਕੁਛ ਕਰਵਾ ਲਾਂਗੇ। ਤਾਂ ਬਹੁਤੇ ਪਿੰਡਾਂ ਦੀ ਰਕਮ ਆ ਗਈ ਹੈ, ਹਜੇ ਜਿਹੜੀ ਬਾਕੀ ਰਹਿ ਗਈ ਉਹਨਾਂ ਨੂੰ ਬੇਨਤੀ ਹੈ ਕਿ ਪੰਜ ਚਾਰ ਦਿਨਾਂ ਦੇ ਵਿੱਚ ਅਸੀਂ ਚਾਰ ਜੂਨ ਤੋਂ ਪਹਿਲਾਂ ਪਹਿਲਾਂ ਉਹ ਟਰੈਕ ਠੀਕ ਕਰਕੇ ਉਹਨਾਂ ਪਰਿਵਾਰਾਂ ਨੂੰ ਚਾਬੀਆਂ ਦੇ ਦਈਏ ਜਿਹੜੇ ਵੀ ਰਹਿ ਗਏ। ਧਿਆਨ ਇਧਰ ਨੂੰ ਮਾਰਿਓ। ਤੇ ਬਾਕੀ ਜਿਹੜੇ ਤੁਸੀਂ ਮੋਰਚਾ ਜਾਣਾ, ਸਾਡੇ ਪ੍ਰੋਗਰਾਮ ਆਉਣੇ ਨੇ, ਇਹ ਨਹੀਂ ਪਤਾ ਇੱਕ ਪਿੰਡ ਨੇ ਬੱਸ ਭਰ ਲਈ, ਅਸੀਂ ਮੰਗਰੀ ਲਈ ਜਾਈਏ ਵੀ ਅੱਜ ਅੱਜ ਪਟਿਆਲੇ ਆ, ਮੁੜਨਾ ਨਹੀਂ, ਹੁਣ ਇਹਨੂੰ ਜਲੰਧਰ ਲੈ ਕੇ ਜਾਣਾ, ਇਹਨੂੰ ਗੁਰਦਾਸਪੁਰ ਲੈ ਕੇ ਜਾਣਾ। ਇੱਕ ਪਿੰਡ ਦਾ ਪੱਕਾ ਹੀ ਵਹੀਕਲ ਬਣਾ ਲਓ ਕਿ ਤੇਈ ਚੌਵੀ ਤੋਂ ਲੈ ਕੇ ਲਗਾਤਾਰ ਹੀ ਜਿੱਧਰ ਪ੍ਰਧਾਨ ਮੰਤਰੀ ਜਾਊਗਾ, ਭਾਵੇਂ ਪਾਕਿਸਤਾਨ ਜਾਵੇ, ਮੰਗਰੀ ਜਾਵਾਂਗੇ। ਧੰਨਵਾਦ, ਵਾਹਿਗੁਰੂ ਜੀ ਕਾ ਖਾਲਸਾ।